Good evening everybody. ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਵਿਦਿਆਰਥੀਆਂ ਦਾ ਤੁਹਾਡੇ ਆਪਣੇ ਸਟੱਡੀ ਚੈਨਲ ਐਰੂਡੀਸ਼ਨ ਸਟੱਡੀਜ਼ ਤੇ, ਜਿੱਥੇ ਅਸੀਂ ਕਰਦੇ ਹਾਂ ਜੀ ਪੰਜਾਬ ਦੇ ਕੰਪੀਟੀਟਿਵ ਐਗਜ਼ਾਮਸ ਦੀ ਤਿਆਰੀ। ਔਰ ਇਹਨਾਂ ਦਿਨਾਂ ਦੇ ਵਿੱਚ ਅਸੀਂ ਹਰ ਰੋਜ਼ ਸ਼ਾਮ ਨੂੰ ਨੌਂ ਵਜੇ ਲਾਈਵ ਕਲਾਸ ਲੈ ਕੇ ਆਏ ਹੋਏ ਹਾਂ, ਰਾਈਟ, ਲੈ ਕੇ ਆਉਂਦੇ ਹਾਂ ਆਈ ਮੀਨ। ਐਂਡ ਉਸ ਦੇ ਵਿੱਚ ਅਸੀਂ ਕਰਦੇ ਹਾਂ ਜੀ ਪੰਜਾਬੀ ਦੇ ਸੱਭਿਆਚਾਰ ਤੇ ਲੋਕਧਾਰਾ ਦੇ ਬਾਰੇ ਵਿੱਚ ਮੌਕ ਟੈਸਟ। ਅਗਰ ਤੁਸੀਂ E T T, D S S S B, T G T, master cadre, U G C ਇਹਨਾਂ ਦੇ ਵਿੱਚੋਂ ਕਿਸੇ ਵੀ ਪੇਪਰ ਦੀ ਤਿਆਰੀ ਕਰ ਰਹੇ ਹੋ ਤਾਂ ਇਹ ਵਾਲੇ ਸੈਸ਼ਨ ਤੁਹਾਡੇ ਲਈ ਬਹੁਤ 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 ਮਹੱਤਵਪੂਰਨ ਰਹਿਣਗੇ। ਇਸ ਚੈਨਲ ਦੇ ਉੱਪਰ ਤੁਹਾਨੂੰ political science, history and Punjabi ਇਹਨਾਂ ਦੇ ਨਾਲ ਰਿਲੇਟਡ ਕਾਫੀ ਸਾਰੀਆਂ ਵੀਡੀਓਜ਼ ਮਿਲ ਜਾਣਗੀਆਂ। ਤੁਹਾਡੇ ਵਿੱਚੋਂ ਕੋਈ ਵੀ ਪਰਸਨ ਇਹਨਾਂ ਦੇ ਵਿੱਚੋਂ ਕਿਸੇ ਵੀ ਸੈਸ਼ਨ ਨੂੰ ਦੇਖਣਾ ਚਾਹੁੰਦਾ ਹੈ ਤਾਂ ਫਿਰ ਉਹ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਸਕਦਾ ਹੈ। ਠੀਕ ਹੈ ਜੀ। Yes Mohan ji, thank you so very much. Okay, ਅਗਰ ਤੁਸੀਂ ਕੋਈ ਵੀ ਥਿਅਰੀ ਬੈਚ ਲੈਣਾ ਚਾਹੁੰਦੇ ਹੋ ਪੰਜਾਬੀ ਦਾ, ਹਿਸਟਰੀ ਦਾ ਜਾਂ ਪੋਲੀਟੀਕਲ ਸਾਇੰਸ ਦਾ, ਤਾਂ ਤੁਸੀਂ ਸਕਰੀਨ ਦੇ ਉੱਪਰ ਦਿੱਤੇ ਹੋਏ ਨੰਬਰ ਦੇ ਉੱਪਰ ਕੰਟੈਕਟ ਕਰ ਸਕਦੇ ਹੋ। ਨੰਬਰ ਹੈਗਾ ਆ six two eight zero four nine two five six two। ਅੱਜ ਵਾਲੀ ਸਲਾਈਡ ਆਲਰੇਡੀ ਬਣ ਚੁੱਕੀ ਸੀ, ਤਾਂ ਪਤਾ ਨਹੀਂ, I don't know ਇਹ ਬਲੈਕ ਦੇ ਵਿੱਚ ਹੋਊਗੀ ਜਾਂ ਕਿੱਦਾਂ ਹੋਊਗੀ, ਅੱਗੇ ਜਾ ਕੇ ਪਤਾ ਚੱਲ ਜਾਊਗਾ, ਰਾਈਟ? ਓਕੇ, ਐਂਡ ਅਗਰ ਤੁਸੀਂ ਸਾਡੀਆਂ YouTube ਦੀਆਂ ਕਲਾਸਿਸ ਦੀ ਕੋਈ ਵੀ ਫਰਦਰ ਅਪਡੇਟ ਲੈਣੀ ਹੈ ਤਾਂ ਉਹਦੇ ਲਈ ਤੁਸੀਂ ਟੈਲੀਗ੍ਰਾਮ ਗਰੁੱਪ ਨੂੰ ਜੁਆਇਨ ਕਰ ਸਕਦੇ ਹੋ, ਠੀਕ ਹੈ। ਫਸਟ ਅਪ੍ਰੈਲ ਤੋਂ ਸਾਡੇ ਪੇਡ ਬੈਚ ਸਟਾਰਟ ਹੋਏ ਨੇ, ਜਿਸ ਦੇ ਵਿੱਚ ਅਸੀਂ ਦੋ ਤਰ੍ਹਾਂ ਦੀਆਂ ਲਾਈਕ ਕਲਾਸਿਸ ਜਿਹੜੀਆਂ ਸਟਾਰਟ ਕੀਤੀਆਂ। ਇੱਕ ਤਾਂ simple D triple S B master cadre T G T ਦੀ ਹੀ ਹੈ ਔਰ ਇੱਕ ਹੈਗੀ ਹੈ U G C ਦੇ ਲਈ, ਲੈਕਚਰਰ ਦੇ ਲਈ, ਯਾਨੀ ਥੋੜੇ ਹਾਇਰ ਲੈਵਲ ਦੇ ਐਗਜ਼ਾਮਸ ਹੁੰਦੇ ਨੇ ਉਹਨਾਂ ਦੇ ਵਿੱਚੋਂ, ਠੀਕ ਹੈ ਜੀ। ਹਾਂਜੀ ਜੀ, ਓਕੇ, ਤਾਂ ਅਗਰ ਤੁਸੀਂ ਚਾਹੋ ਤਾਂ ਉਹ ਵਾਲਾ ਬੈਚ ਲੈ ਸਕਦੇ ਹੋ, ਉਹ ਪ੍ਰੋ ਬੈਚ ਹੈ ਜਿਸ ਦੇ ਵਿੱਚ ਤੁਹਾਨੂੰ ਜਿਹੜਾ ਮਾਸਟਰ ਕੇਡਰ ਵਾਲਾ ਬੈਚ ਆ ਉਹ ਫ੍ਰੀ ਦੇ ਵਿੱਚ ਮਿਲ ਜਾਂਦਾ ਆ। ਓਕੇ ਜੀ, ਚਲੋ ਠੀਕ ਹੈ, ਸ਼ੁਰੂ ਕਰਦੇ ਹਾਂ ਫਿਰ ਅੱਜ ਦੀ ਕਲਾਸ ਨੂੰ, ਜਿਸ ਦੇ ਵਿੱਚ ਆਪਾਂ ਵੀਹ ਕੁਐਸਚਨਸ ਦੇਖਣੇ ਆ ਤੇ ਇਹ ਸਾਡੀ ਛੇ ਸੌ ਪੰਜਾਹ ਪ੍ਰਸ਼ਨਾਂ ਦੀ ਇੱਕ ਲੜੀ ਸ਼ੁਰੂ ਹੋਈ ਵੀ ਆ।
ਇੱਕ ਨਾ ਪ੍ਰਿਯੰਕਾ ਜੀ ਹੈਗੇ ਨੇ, ਪਤਾ ਨਹੀਂ ਇਸ ਟਾਈਮ ਲਾਈਵ ਹੋਣਗੇ ਜਾਂ ਨਹੀਂ ਹੋਣਗੇ, ਉਹਨਾਂ ਦਾ ਮੈਨੂੰ ਡੇਲੀ ਇੱਕ ਮੈਸੇਜ ਆ ਰਿਹਾ, ਡੇਲੀ ਦਾ ਮਤਲਬ ਸੱਚੀ ਵਿੱਚ ਡੇਲੀ, ਲਿਟਰਲੀ, ਕਿ ਇੱਕ ਉਹਨਾਂ ਨੂੰ ਲਾਈਕ U G C ਦੀ ਮੈਰਾਥਨ ਚਾਹੀਦੀ ਹੈ, ਹੈ ਨਾ? ਆਈ ਵਿਸ਼ ਕਿ ਮੈਂ ਕਰ ਸਕਦੀ। ਜੂਨ ਦੇ ਵਿੱਚ ਤੁਹਾਡਾ ਪੇਪਰ ਆ, ਟਾਈਮ ਬਹੁਤ ਥੋੜ੍ਹਾ ਹੈ ਤੇ ਮੈਰਾਥਨ ਬਣਾਉਣ ਦੇ ਲਈ ਨਾ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ ਹੈ। ਇਸ ਕਰਕੇ ਮੈਂ ਇਹ ਜਿਹੜੀ ਸਾਢੇ ਛੇ ਸੌ ਪ੍ਰਸ਼ਨਾਂ ਦੀ ਲੜੀ ਸ਼ੁਰੂ ਕੀਤੀ ਹੈ, ਇਹ ਪਾਰਟਿਕੂਲਰ U G C ਨੂੰ ਮੁੱਖ ਰੱਖਦੇ ਹੀ ਸ਼ੁਰੂ ਕੀਤੀ ਹੋਈ ਆ, ਠੀਕ ਹੈ? ਪਰ ਜਿਵੇਂ ਕਿ ਮੈਂ ਕਹਿੰਦੀ ਹੁੰਦੀ ਆ, ਤੁਸੀਂ ਕੋਈ ਵੀ ਬੈਚ ਲਓਗੇ, ਕੋਈ ਵੀ ਬੁੱਕ ਪੜ੍ਹੋਗੇ ਜਾਂ ਕੋਈ ਵੀ ਸੈਸ਼ਨ ਦੇਖੋਗੇ ਕਿਸੇ ਵੀ ਟੀਚਰ ਦਾ, ਉਹਦੇ ਵਿੱਚ ਨਾ ਸਾਰਾ ਕੁਝ ਟਫ ਵੀ ਨਹੀਂ ਹੋਣਾ ਤੇ ਸਾਰਾ ਕੁਝ ਈਜ਼ੀ ਵੀ ਨਹੀਂ ਹੋਣਾ, ਮਤਲਬ ਦੋਨੋਂ ਚੀਜ਼ਾਂ ਮਿਕਸ ਮਿਲਣਗੀਆਂ, ਰਾਈਟ? ਇਸ ਕਰਕੇ ਤੁਸੀਂ ਇਹ ਵਾਲੇ ਸੈਸ਼ਨਸ ਨੂੰ ਦੇਖ ਸਕਦੇ ਹੋ ਜੋ ਕਿ MASTER CADRE ਤੋਂ ਲੈ ਕੇ ਤੇ P C S ਤੱਕ ਦੇ ਪੇਪਰਾਂ ਦੇ ਲਈ ਇੰਪੋਰਟੈਂਟ ਹੋਣਗੇ, ਠੀਕ ਹੈ ਜੀ? ਔਰ ਮੈਂ ਤੁਹਾਨੂੰ ਇਸ ਚੀਜ਼ ਦੀ ਗਾਰੰਟੀ ਦੇ ਸਕਦੀ ਹਾਂ ਵੈਸੇ ਇੱਕ ਮਾਣ ਦੇ ਨਾਲ ਕਿ ਦਸੰਬਰ ਤੱਕ ਅਗਰ ਤੁਸੀਂ ਸਾਡੀਆਂ ਇਹ ਵਾਲੀਆਂ ਸਾਰੀਆਂ ਸੀਰੀਜ਼ ਦੇਖਦੇ ਰਹੋਗੇ, ਓਕੇ, ਤਾਂ ਤੁਹਾਨੂੰ U G C ਦੇ ਪੇਪਰ ਦੇ ਵਿੱਚ ਕਾਫੀ ਜ਼ਿਆਦਾ ਹੈਲਪ ਮਿਲ ਜਾਣੀ ਆ, ਓਕੇ ਜੀ? ਹਾਂ, ਅਗਰ ਤੁਸੀਂ U G C ਦੀ ਦੇਖੋ ਕੰਪਲੀਟ ਤਿਆਰੀ ਕਰਨੀ ਹੈ ਨਾ, ਫਿਰ ਤੁਸੀਂ ਪ੍ਰੋ ਬੈਚ ਜ਼ਰੂਰ ਜੁਆਇਨ ਕਰੋ, ਉਹਦੇ 'ਚ ਤੁਹਾਡੀ ਬਹੁਤ ਵਧੀਆ ਤਿਆਰੀ ਹੋ ਜਾਣੀ ਆ। ਦਸੰਬਰ ਨੂੰ ਅਗਰ ਤੁਸੀਂ ਆਪਣਾ ਟਾਰਗੇਟ ਲੈ ਕੇ ਚੱਲ ਰਹੇ ਹੋ, ਜੂਨ ਨੂੰ ਟਾਰਗੇਟ ਲੈ ਕੇ ਚੱਲ ਰਹੇ ਹੋ, ਫਿਰ ਉਹ ਬੈਚ ਜੁਆਇਨ ਨਾ ਕਰੋ, ਠੀਕ ਹੈ? ਪਰ ਅਗਰ ਤੁਸੀਂ ਦਸੰਬਰ ਨੂੰ ਟਾਰਗੇਟ ਲੈ ਕੇ ਚੱਲ ਰਹੇ ਹੋ ਤਾਂ ਫਿਰ ਜ਼ਰੂਰ ਉਹ ਬੈਚ ਜੁਆਇਨ ਕਰ ਲਓ, ਓਕੇ? ਉਹ ਤੁਹਾਨੂੰ ਪੱਕਾ ਬੈਨੀਫੀਸ਼ੀਅਲ ਹੋਊਗਾ, ਪੱਕਾ। ਚਲੋ ਸ਼ੁਰੂ ਕਰਦੇ ਹਾਂ ਫਿਰ। ਪਹਿਲਾ ਪ੍ਰਸ਼ਨ ਦੇਖੋ ਜੀ। ਚਲੋ ਸ਼ੁਕਰ ਹੈ ਵਾਈਟ ਹੀ ਹੈ, ਮੈਨੂੰ ਲੱਗਿਆ ਸੀ ਬਲੈਕ ਹੀ ਨਾ ਹੋਏ, ਪਰ I think ਇਹ ਤਾਂ ਚੱਲ ਜੂਗੀ ਨਾ। ਇਹ ਜਿਹੜੇ ਪਰਸਨਸ ਨੂੰ ਕੱਲ੍ਹ ਥੋੜ੍ਹਾ ਜਿਹਾ ਇੱਦਾਂ ਲੱਗ ਰਿਹਾ ਸੀਗਾ ਕਿ ਬਲੈਕ ਜ਼ਿਆਦਾ ਥੋੜ੍ਹੀ ਜਿਹੀ ਪ੍ਰੋਬਲਮਿਸਟਿਕ ਲੱਗ ਰਹੀ ਸੀ slide, I think this is okay, no, because ਇਹ ਬਹੁਤ ਜ਼ਿਆਦਾ ਬਲੈਕ ਵੀ ਨਹੀਂ ਹੈ ਐਂਡ ਪ੍ਰੋਪਰਲੀ ਵਾਈਟ ਵੀ ਨਹੀਂ ਹੈ। ਹੁਣ ਇਹਦੇ ਵਿੱਚ ਜਿਹੜਾ ਤੁਹਾਨੂੰ ਫੌਂਟ ਸਾਈਜ਼ ਮਿਲ ਰਿਹਾ, that is fair enough. ਹਾਂ, ਚਲੋ ਪਹਿਲਾ ਪ੍ਰਸ਼ਨ ਦੇਖੋ। ਰੰਨ ਨਹਾ ਕੇ ਛੱਪੜ ਵਿੱਚੋਂ ਨਿਕਲੀ, ਸੁਲਫੇ ਦੀ ਲਾਟ ਵਰਗੀ, ਸੱਦ ਹੈ, ਟੱਪਾ ਹੈ, ਛੰਦ ਹੈ ਜਾਂ ਫਿਰ ਅਲਾਹੁਣੀ ਹੈ? ਹਾਂਜੀ, ਪਹਿਲੇ ਦੇ ਲਈ ਤੁਹਾਡਾ ਉੱਤਰ ਬੀ ਆ ਗਿਆ ਆ, ਸ਼ਾਬਾਸ਼, ਬਿਲਕੁਲ ਸਹੀ ਉੱਤਰ ਹੈ। ਇਹ ਹੈਗਾ ਜੀ ਬੀ, ਯਾਨੀ ਕਿ ਇਹ ਇੱਕ ਟੱਪਾ ਹੈ। ਔਰ ਤੁਹਾਨੂੰ ਇੱਕ ਗੱਲ ਹੁਣੇ ਹੀ ਦੱਸ ਦਿਆਂ, ਅਗਰ ਤੁਹਾਡੇ ਵਿੱਚੋਂ ਕੋਈ ਐਦਾਂ ਦੇ ਪਰਸਨ ਨੇ ਜਿਹੜੇ ਬਿਲਕੁਲ ਬਿਗਿਨਰ ਹੈਗੇ ਨੇ, ਤਾਂ ਉਹਨਾਂ ਦੀ ਜਾਣਕਾਰੀ ਵਾਸਤੇ ਦੱਸ ਦਿਆਂ, ਐਦਾਂ ਦੇ ਪ੍ਰਸ਼ਨ ਬੜੇ ਪੁੱਛੇ ਜਾਂਦੇ ਹੁੰਦੇ ਆ ਕਿ ਜਿਵੇਂ ਉੱਪਰ ਲਾਈਨਾਂ ਲਿਖ ਦੇਣਗੇ ਵੀ ਆਹ ਕਿਹੜੀ ਚੀਜ਼ ਹੈ, ਕਿਹੜੀ ਨਹੀਂ ਹੈ, ਰਾਈਟ? ਤਾਂ ਉਹ ਚੀਜ਼ ਤੁਸੀਂ ਪਲੀਜ਼ ਫੋਰ ਸ਼ੋਰ ਜ਼ਰੂਰ ਯਾਦ ਰੱਖਣੀ ਹੈ, ਓਕੇ? ਜਿੱਦਾਂ ਟੱਪੇ, ਘੋੜੀਆਂ, ਸੁਹਾਗ ਵਗੈਰਾ, ਇਹਨਾਂ ਦੇ ਵਿੱਚੋਂ ਬੜੇ ਪ੍ਰਸ਼ਨ ਆਉਂਦੇ ਨੇ। ਪੰਜਾਬੀ ਸੱਭਿਆਚਾਰ ਨੂੰ ਛੱਡ ਕੇ ਤੁਸੀਂ ਪੰਜਾਬੀ ਦਾ ਪੇਪਰ ਕਲੀਅਰ ਨਹੀਂ ਕਰ ਸਕਦੇ, ਠੀਕ ਹੈ? ਤਾਂ ਇਹਨਾਂ ਨੂੰ ਯਾਦ ਰੱਖਦੇ ਰਹੀਓ। ਅੱਗੇ ਆ ਜਾਓ। ਭੇਂਟ ਕੀ ਹੁੰਦੀ ਹੈ? ਗਲਪ ਦਾ ਰੂਪ ਹੈ, ਨਾਟਕ ਦਾ ਰੂਪ ਹੈ, ਕਵਿਤਾ ਦਾ ਰੂਪ ਹੈ ਜਾਂ ਫਿਰ ਲੋਕ ਸਾਹਿਤ ਦਾ ਰੂਪ ਹੈ? ਹਾਂਜੀ, ਦੂਸਰੇ ਪ੍ਰਸ਼ਨ ਦੇ ਲਈ ਕੀ ਉੱਤਰ ਆਏਗਾ? ਭੇਂਟ ਕੀ ਹੈ?
ਜੀ। ਕੁਐਸਚਨ ਨੰਬਰ ਦੋ ਦੇ ਲਈ, ਹਾਂ ਬਿਲਕੁਲ, ਸੱਭਿਆਚਾਰ ਇਹੀ ਕੁਛ ਹੈ, Exactly. Oh, thank you. Actually, I am getting better in making P P Ts, huh? Okay, that's good actually. I'll take it as compliment. ਚਲੋ, ਦੂਸਰੇ ਦੇ ਲਈ ਤੁਸੀਂ ਡੀ ਆਨਸਰ ਲਗਾ ਰਹੇ ਹੋ, ਵੈਰੀ ਗੁੱਡ। ਇਹ ਹੋ ਜਾਏਗਾ ਲੋਕ ਸਾਹਿਤ ਦਾ ਰੂਪ। ਓਕੇ, ਚਲੋ ਅੱਗੇ ਦੇਖੋ ਜੀ, ਤੀਸਰਾ ਪ੍ਰਸ਼ਨ। ਹਰਿਆ ਨੀ ਮਾਏ, ਹਰਿਆ ਨੀ ਭੈਣੇ, ਹਰਿਆ ਤਾਂ ਭਾਗੀ ਭਰਿਆ, ਇਹ ਸੁਹਾਗ ਹੈ, ਸਿੱਠਣੀ ਹੈ, ਘੋੜੀ ਹੈ ਜਾਂ ਅਲਾਹੁਣੀ ਆ? ਕੀ ਹੈ ਜੀ, ਦੱਸੋ। ਹਾਂਜੀ, ਤੀਸਰੇ ਪ੍ਰਸ਼ਨ ਦੇ ਲਈ ਉੱਤਰ ਕਰਨਾ ਹੈ ਜੀ, ਇਹਨਾਂ ਦੇ ਵਿੱਚੋਂ ਕੀ ਹੈ? ਔਰ ਜਿੱਦਾਂ ਹੀ ਕੁਐਸਚਨ ਤੁਹਾਡੀ ਸਕਰੀਨ ਤੇ ਆਏ, ਆਨਸਰ ਕਰ ਦਿਆ ਕਰਨਾ ਹੈ। ਓਕੇ, ਬਲਜੀਤ ਜੀ ਦਾ ਆਨਸਰ ਸੀ ਆ ਰਿਹਾ ਹੈ, ਚਲੋ ਦੇਖਦੇ ਹਾਂ। ਵੈਰੀ ਗੁੱਡ, ਬਿਲਕੁਲ ਇਹ ਹੋ ਜਾਏਗਾ ਜੀ ਘੋੜੀ। ਓਕੇ, ਅੱਗੇ ਚੌਥਾ ਪ੍ਰਸ਼ਨ, ਪੰਜਾਬ ਨਾਮ ਦੀ ਇੱਕ ਪੁਸਤਕ ਹੈ, ਤੁਸੀਂ ਦੱਸਣਾ ਇਸ ਪੁਸਤਕ ਦੀ ਸੰਪਾਦਨਾ ਕਿਹਨੇ ਕੀਤੀ ਹੈ? ਸੂਬਾ ਸਿੰਘ, ਮਹਿੰਦਰ ਸਿੰਘ ਰੰਧਾਵਾ, ਸੋਹਿੰਦਰ ਸਿੰਘ ਵਣਜਾਰਾ ਬੇਦੀ ਜਾਂ ਗੁਰਦਿੱਤ ਸਿੰਘ? ਪੰਜਾਬ ਨਾਮ ਦੀ ਪੁਸਤਕ ਦੀ ਸੰਪਾਦਨਾ ਕਿਸਨੇ ਕੀਤੀ ਹੈ? ਯੈਸ ਜੀ, ਕੀ ਆਨਸਰ ਆਏਗਾ? ਓਕੇ, ਇਹ MASTER CADRE ਦੇ ਵਿੱਚ ਆ ਚੁੱਕਿਆ ਪ੍ਰੀਵੀਅਸਲੀ, ਵੈਰੀ ਗੁੱਡ। ਤਾਂ ਮੈਂ ਤੁਹਾਨੂੰ ਕਹਿ ਦਿੱਤਾ ਬੱਚਾ, ਇਹ ਸਾਢੇ ਛੇ ਸੌ ਪ੍ਰਸ਼ਨ ਨਾ ਤੁਹਾਡੇ ਲਈ ਰਾਮਬਾਣ ਦਾ ਕੰਮ ਕਰਨਗੇ। ਅਗਰ ਮੰਨ ਲਓ ਤੁਹਾਡੇ ਕੋਲ ਪੜ੍ਹਨ ਦਾ ਟਾਈਮ ਨਹੀਂ ਹੈ ਨਾ, ਇਹ ਜਾਂਦੇ ਜਾਂਦੇ ਸਾਢੇ ਛੇ ਸੌ ਪ੍ਰਸ਼ਨ ਕਰ ਜਾਣਾ। ਔਰ ਜਿਸ ਦਿਨ ਤੁਹਾਡਾ ਪੇਪਰ ਹੋਊਗਾ ਨਾ, ਮੈਂ ਜਦੋਂ ਵੀ ਆਪਣੇ ਸਾਢੇ ਛੇ ਸੌ ਪ੍ਰਸ਼ਨ ਇਹ ਵਾਲੇ ਖਤਮ ਹੋ ਗਏ, ਆਪਾਂ ਇੱਕ ਮੈਰਾਥਨ ਦੀ ਜ਼ਰੂਰ ਲਿਆਵਾਂਗੇ, ਇਹ ਮੈਂ ਤੁਹਾਨੂੰ ਪ੍ਰੋਮਿਸ ਕਰਦੀ ਹਾਂ, ਕਿਉਂਕਿ ਇਹ ਪਹਿਲਾਂ ਤਿਆਰ ਹੋ ਚੁੱਕੇ ਹੋਣਗੇ, ਰਾਈਟ? ਚਲੋ, ਚੌਥੇ ਦੇ ਲਈ ਤੁਹਾਡਾ ਉੱਤਰ ਬੀ ਆ ਰਿਹਾ ਹੈ, ਯਾਨੀ ਮਹਿੰਦਰ ਸਿੰਘ ਰੰਧਾਵਾ। ਇਹ ਉੱਤਰ ਬਿਲਕੁਲ ਸਹੀ ਹੈ। ਅੱਗੇ ਹੈ ਜੀ ਸਾਡੇ ਸਾਹਮਣੇ ਪੰਜਵਾਂ ਪ੍ਰਸ਼ਨ, ਲੁੱਡੀ ਨਾਚ ਕਿੱਥੋਂ ਦਾ ਪ੍ਰਸਿੱਧ ਹੈ? ਸੰਦਲਬਾਰ, ਦੁਆਬਾ, ਮਾਲਵਾ ਜਾਂ ਫਿਰ ਪੁਆਧ? ਹਾਂਜੀ ਜੀ, ਪ੍ਰਸ਼ਨ ਨੰਬਰ ਪੰਜਵੇਂ ਦੇ ਲਈ ਲੁੱਡੀ ਨਾਚ ਲਈ ਉੱਤਰ ਕਰੋ ਤੇ ਪਲੀਜ਼ ਸੈਸ਼ਨ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਸ਼ੇਅਰ ਕਰਨਾ ਜ਼ਿਆਦਾ ਇੰਪੋਰਟੈਂਟ ਐਕਚੁਅਲੀ, ਯੈਸ। ਤਾਂ ਪਲੀਜ਼ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਕਿ ETT ਵਾਲੇ ਜਿਹੜੇ ਬੱਚੇ ਨੇ ਨਾ, ਜਿਨ੍ਹਾਂ ਦੀ ਸਿਲੈਕਸ਼ਨ ਹੋ ਚੁੱਕੀ ਹੈ, ਬੱਚਾ ਉਹਨਾਂ ਦਾ ਭਲਾ ਹੋਣਾ ਬਹੁਤ ਜ਼ਰੂਰੀ ਹੈ, ਰਾਈਟ? ਤਾਂ ਉਹਨਾਂ ਤੱਕ ਇਹ ਸੈਸ਼ਨ ਜ਼ਰੂਰ ਪਹੁੰਚਾ ਦਿਓ, ਓਕੇ? ਤੇ ਜਿਹੜੇ ਯੂਜੀਸੀ ਵਾਲੇ ਆ, ਉਹ ਤਾਂ ਸਿਆਣੇ ਹੀ ਬੜੇ ਨੇ, ਉਹ ਤਾਂ ਪਹੁੰਚਾ ਹੀ ਦੇਣਗੇ, ਹੈ ਨਾ? ਚਲੋ, ਪੰਜਵੇਂ ਦੇ ਲਈ ਇਹ ਉੱਤਰ ਵੈਰੀ ਗੁੱਡ, ਬਿਲਕੁਲ ਠੀਕ ਹੈ। ਇਹ ਹੈਗਾ ਜੀ ਸੰਦਲਬਾਰ ਇਲਾਕੇ ਦਾ। ਓਕੇ, ਯੈਸ। ਅੱਗੇ ਛੇਵਾਂ ਪ੍ਰਸ਼ਨ, ਹੈਦਰ ਸ਼ੇਖ ਦਾ ਮੇਲਾ ਕਿੱਥੇ ਲੱਗਦਾ ਹੈ? ਫਰੀਦਕੋਟ, ਸਰਹੰਦ, ਸਹਾਰਨਪੁਰ, ਮਲੇਰਕੋਟਲਾ।
ਹਾਂਜੀ, ਅੱਛਾ, ਇੱਕ ਹੋਰ ਕੰਮ ਕਰ ਲੈਣਾ, ਜਿਨ੍ਹਾਂ ਨੇ ਵੀ ਮੇਰੇ ਪੰਜਾਬ ਦੇ ਗਹਿਣਿਆਂ ਵਾਲਾ ਜਿਹੜਾ ਚੈਪਟਰ ਹੈ ਉਹ ਨਹੀਂ ਦੇਖਿਆ ਹੋਇਆ, ਇਹਦੀਆਂ I think ਤਿੰਨ ਵੀਡੀਓਜ਼ ਹੈ ਜਾਂ ਦੋ ਨੇ, ਬੜੀ ਡਿਟੇਲ ਚ ਕਰਵਾਈਆਂ ਹੋਈਆਂ, ਉਹ ਜ਼ਰੂਰ ਦੇਖ ਲੈਣਾ ਜਿਨ੍ਹਾਂ ਦਾ ਵੀ ਹਾਲ ਫਿਲਹਾਲ ਚ ਪੇਪਰ ਹੈ। ਤੇ ਜਿਹੜਾ ਦਾ D triple S B ਦਾ ਪੇਪਰ ਹੈ, ਦਸ ਘੰਟੇ ਵਾਲੀ ਮੈਰਾਥਨ, ਉਹ ਜ਼ਰੂਰ ਦੇਖ ਲਿਓ। ਤੁਹਾਨੂੰ ਆਲਮੋਸਟ ਮੈਨੂੰ ਲੱਗਦਾ ਤੁਹਾਡੀ ਸਾਰੀ ਪੰਜਾਬੀ ਦੀ ਰਿਵੀਜ਼ਨ ਹੋ ਜਾਣੀ ਉਹਦੇ ਵਿੱਚ। ਠੀਕ ਹੈ। ਡੀ ਮਲੇਰਕੋਟਲਾ, ਵੈਰੀ ਗੁੱਡ, ਬਿਲਕੁਲ ਠੀਕ ਹੈ। ਛੇਵੇਂ ਦੇ ਲਈ ਉੱਤਰ ਆਏਗਾ ਮਲੇਰਕੋਟਲਾ। ਓਕੇ, ਆਲ ਰਾਈਟ। ਸੱਤਵਾਂ ਪ੍ਰਸ਼ਨ, ਸਿੱਠਣੀਆਂ ਕਿਸ ਸਮੇਂ ਗਾਈਆਂ ਜਾਂਦੀਆਂ? ਬੱਚਾ ਪੈਦਾ ਹੋਣ ਸਮੇਂ, ਜੰਜ ਢੁੱਕਣ ਸਮੇਂ, ਡੋਲੀ ਤੁਰਨ ਸਮੇਂ, ਸਿਹਰਾ ਬੰਨਣ ਸਮੇਂ। ਹਾਂਜੀ, ਸਿੱਠਣੀਆਂ ਦਾ ਸੰਬੰਧ ਕਿਹੜੇ ਸਮੇਂ ਦੇ ਨਾਲ ਹੁੰਦਾ ਹੈ? ਹਾਂਜੀ, ਇਹਨਾਂ ਸਾਰੇ ਸੈਸ਼ਨਸ ਨੂੰ ਥਿਉਰੀ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਅਗਰ ਤੁਸੀਂ ਬੈਚ ਨੂੰ ਜੁਆਇਨ ਕਰਦੇ ਹੋ ਤਾਂ। ਠੀਕ ਜੀ। ਹਾਂਜੀ, ਸੱਤਵੇਂ ਦੇ ਲਈ ਬੀ, ਯਾਨੀ ਕਿ ਤੁਸੀਂ ਲਗਾ ਰਹੇ ਹੋ ਜੰਜ ਢੁੱਕਣ ਸਮੇਂ, ਬਿਲਕੁਲ ਸਹੀ ਉੱਤਰ ਹੈ। ਇਸ ਦਾ ਉੱਤਰ ਆਣਾ ਆ ਬੀ। ਓਕੇ, ਅੱਗੇ ਜੀ ਅੱਠਵਾਂ ਪ੍ਰਸ਼ਨ, ਮੌਲੀ ਤੇ ਮਹਿੰਦੀ। ਆ ਮੈਂ ਦੇਖਣਾ ਚਾਹੁੰਦੀ ਹਾਂ ਕਿੰਦਾ ਕਿੰਦਾ ਪ੍ਰਸ਼ਨ ਠੀਕ ਹੁੰਦਾ ਹੈ। ਮੌਲੀ ਤੇ ਮਹਿੰਦੀ ਇਹ ਰਚਨਾ ਕਿਹਦੀ ਹੈ? ਅਵਤਾਰ ਸਿੰਘ ਦਲੇਰ, ਸੁਹਿੰਦਰ ਸਿੰਘ ਵਣਜਾਰਾ ਬੇਦੀ, ਮਹਿੰਦਰ ਸਿੰਘ ਰੰਧਾਵਾ, ਅੰਮ੍ਰਿਤਾ ਪ੍ਰੀਤਮ। ਮੌਲੀ ਤੇ ਮਹਿੰਦੀ ਕਿਸ ਦੀ ਰਚਨਾ ਹੈ? Yes please. Actually I am excited to know ਕਿ ਇਹ ਵਾਲਾ ਕੁਐਸਚਨ ਕਿੰਨਾ ਦਾ ਠੀਕ ਹੋਏਗਾ ਤੇ ਮੈਨੂੰ ਬਹੁਤ ਚੰਗਾ ਲੱਗੂਗਾ, ਦਿਲ ਤੋਂ ਖੁਸ਼ੀ ਹੋਏਗੀ ਅਗਰ ਤੁਹਾਡਾ ਠੀਕ ਹੁੰਦਾ। ਵੈਰੀ ਵੈਰੀ ਗੁੱਡ, ਕੀ ਬਾਤ ਹੈ, ਤੁਸੀਂ ਤਾਂ ਸਾਰੇ ਬਹੁਤ ਪੜਨ ਲੱਗ ਗਏ ਹੋ। ਬਹੁਤ ਸਹੀ, ਬਹੁਤ ਸਹੀ। ਇਹ ਹੋ ਜਾਊਗਾ ਡੀ, ਯਾਨੀ ਕਿ ਅੰਮ੍ਰਿਤਾ ਪ੍ਰੀਤਮ ਦੀ ਰਚਨਾ ਹੈ। ਓਕੇ, ਅੱਗੇ ਲੋਕ ਨਾਟਕ ਪੁਸਤਕ, ਇਹਦੀ ਰਚਨਾ ਕਿਹਨੇ ਕੀਤੀ ਹੈ? ਬਲਵੰਤ ਗਾਰਗੀ, ਦਵਿੰਦਰ ਸਤਿਆਰਥੀ, ਸ਼ੇਰ ਸਿੰਘ ਸ਼ੇਰ ਜਾਂ ਫਿਰ ਵਣਜਾਰਾ ਬੇਦੀ। ਨੌਵੇਂ ਪ੍ਰਸ਼ਨ ਦੇ ਲਈ ਉੱਤਰ, ਲੋਕ ਨਾਟਕ ਪੁਸਤਕ ਦੀ ਰਚਨਾ ਕਿਸਨੇ ਕੀਤੀ ਹੈ? ਹਾਂਜੀ, What will be the answer of question number nine? Yes, please. A, B, C, D. What will be the answer? Okay, ਨੌਵੇਂ ਦੇ ਲਈ ਤੁਹਾਡਾ ਸਾਰਿਆਂ ਦਾ ਉੱਤਰ A ਆ ਰਿਹਾ ਹੈ, ਯਾਨੀ ਬਲਵੰਤ ਗਾਰਗੀ ਬਿਲਕੁਲ ਸਹੀ ਉੱਤਰ ਹੈ। ਅੱਗੇ ਜੀ ਦਸਵਾਂ ਪ੍ਰਸ਼ਨ, ਪੰਜਾਬੀ ਵਿੱਚ ਲੋਕਧਾਰਾ ਸ਼ਬਦ ਨੂੰ ਵਧੇਰੇ ਮਕਬੂਲ ਕਰਨ ਦਾ ਸਿਹਰਾ ਕਿਸ ਦੇ ਸਿਰ ਤੇ ਜਾਂਦਾ ਹੈ? ਇਹ ਹੁਣ ਬੱਚਾ ਐਦਾਂ ਦਾ ਪ੍ਰਸ਼ਨ ਹੈ ਜਿਹਨੂੰ ਨਾ ਤੁਸੀਂ ਧਿਆਨ ਨਾਲ ਪੜੋਗੇ ਤਾਂ ਤੁਹਾਡਾ ਉੱਤਰ ਠੀਕ ਹੋਊਗਾ, ਨਹੀਂ ਤਾਂ ਇਸ ਦੇ ਗਲਤ ਹੋਣ ਦੇ ਵੀ ਚਾਂਸਸ ਨੇ। ਠੀਕ ਹੈ, ਮਹਿੰਦਰ ਸਿੰਘ ਰੰਧਾਵਾ, ਕਰਨੈਲ ਸਿੰਘ ਥਿੰਦ, ਹਰਭਜਨ ਸਿੰਘ ਜਾਂ ਫਿਰ ਵਣਜਾਰਾ ਬੇਦੀ। ਵਧੇਰੇ ਮਕਬੂਲ ਕਰਨ ਦਾ ਸਿਹਰਾ ਕਿਸ ਦੇ ਸਿਰ ਤੇ ਜਾਂਦਾ ਹੈ? ਦਸਵੇਂ ਪ੍ਰਸ਼ਨ ਦੇ ਲਈ ਉੱਤਰ ਕਰੋ, ਕੀ ਹੋਏਗਾ ਜੀ?
ਓਕੇ, ਦਸਵੇਂ ਲਈ ਤੁਸੀਂ ਬੇਦੀ ਆਨਸਰ ਲਗਾ ਰਹੇ ਹੋ, ਬਿਲਕੁਲ ਠੀਕ ਹੈ। ਇਸ ਦਾ ਉੱਤਰ ਹੋਏਗਾ ਜੀ ਵਣਜਾਰਾ ਬੇਦੀ। ਦੇਖੋ, ਮੇਰੀ ਗੱਲ ਸੁਣੋ, ਇੱਕ ਚੀਜ਼ ਯਾਦ ਰੱਖਿਓ, ਆਪਾਂ ਕੱਲ ਇੱਕ ਕੁਐਸਚਨ ਕੀਤਾ ਸੀਗਾ ਕਿ ਜਿਹੜਾ ਇਹ ਫੋਕਲੋਰ ਸ਼ਬਦ ਹੈ, ਇਹਦੇ ਵਾਸਤੇ ਪੰਜਾਬੀ ਦੇ ਵਿੱਚ ਇੱਕ ਸ਼ਬਦ ਵਰਤਿਆ ਗਿਆ ਇੱਕ ਸਾਹਿਤਕਾਰ ਵੱਲੋਂ, ਉਹ ਸੀਗਾ ਲੋਕਯਾਨ, ਹੈ ਨਾ? ਤੇ ਜਿਹੜਾ ਲੋਕਯਾਨ ਸ਼ਬਦ ਹੈ, ਇਹ ਕਿਹਨੇ ਵਰਤਿਆ ਸੀ? ਕਰਨੈਲ ਸਿੰਘ ਥਿੰਦ ਨੇ ਵਰਤਿਆ ਸੀਗਾ। ਉੱਥੇ ਹੀ ਫੋਕਲੋਰ ਦੇ ਲਈ ਪੰਜਾਬੀ ਦੇ ਵਿੱਚ ਜਿਹੜਾ ਲੋਕ ਧਾਰਾ ਸ਼ਬਦ ਹੈ, ਉਹਨੂੰ ਮਕਬੂਲ ਕਿਹਨੇ ਕੀਤਾ ਸੀਗਾ? ਇਹ ਵਣਜਾਰਾ ਬੇਦੀ ਨੇ ਕੀਤਾ ਸੀ। ਤਾਂ ਇਹ ਦੋਨੋਂ ਦੇ ਦੋਨੋਂ ਕੁਐਸਚਨਸ ਹੀ ਆਪਣੀ ਜਗ੍ਹਾ ਦੇ ਉੱਪਰ ਬਹੁਤ ਇੰਪੋਰਟੈਂਟ ਹੈਗੇ ਆ, ਇਸ ਲਈ ਇਹਨਾਂ ਨੂੰ ਤੁਸੀਂ ਦੋਨਾਂ ਨੂੰ ਅਲੱਗ-ਅਲੱਗ ਯਾਦ ਰੱਖਿਓ, ਠੀਕ ਹੈ? ਲੋਕ ਯਾਨ ਵੀ ਔਰ ਇਸ ਦੇ ਨਾਲ ਨਾਲ ਲੋਕ ਧਾਰਾ ਵੀ। ਅੱਗੇ ਆ ਜਾਓ, ਗਿਆਰ੍ਹਵਾਂ ਪ੍ਰਸ਼ਨ, ਕਿੱਧਰ ਗਈਆਂ ਨੀ, ਨੀ ਆਣਾ ਸੀ, ਲਾੜੀ ਤੇਰੀਆਂ ਨਾਨਕੀਆਂ। ਲੋਰੀ ਹੈ ਜੀ, ਸਿੱਠਣੀ ਹੈ, ਸੁਹਾਗ ਹੈ ਜਾਂ ਘੋੜੀ ਹੈ? ਹਾਂਜੀ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਹਾਂਜੀ, ਦੱਸੋ ਜੀ, ਇਹ ਕਿਹੜਾ ਰੂਪ ਹੈ? ਲੋਰੀ, ਸਿੱਠਣੀ, ਸੁਹਾਗ ਜਾਂ ਫਿਰ ਘੋੜੀ? ਗਿਆਰ੍ਹਵੇਂ ਦੇ ਲਈ ਉੱਤਰ ਆ ਗਿਆ ਬੀ, ਯਾਨੀ ਕਿ ਇਹ ਹੈਗੀ ਹੈ ਸਿੱਠਣੀ, ਹੈ ਨਾ ਜੀ? ਬਿਲਕੁਲ ਸਹੀ ਉੱਤਰ ਹੈ। ਅੱਗੇ ਬਾਰ੍ਹਵਾਂ ਪ੍ਰਸ਼ਨ, ਸੰਮੀ ਲੋਕ ਕਲਾ ਦਾ ਕਿਹੜਾ ਰੂਪ ਹੈ? ਸੰਗੀਤ, ਨਾਟ, ਨ੍ਰਿਤ ਜਾਂ ਕਵਿਤਾ? ਸੰਮੀ ਨੂੰ ਤੁਸੀਂ ਲੋਕ ਕਲਾ ਦੇ ਕਿਹੜੇ ਵਰਗ ਦੇ ਵਿੱਚ ਰੱਖਦੇ ਹੋ? ਹਾਂਜੀ, ਸੰਗੀਤ, ਨਾਟ, ਨ੍ਰਿਤ ਜਾਂ ਕਵਿਤਾ? ਬਾਰ੍ਹਵੇਂ ਪ੍ਰਸ਼ਨ ਦੇ ਲਈ ਕੀ ਉੱਤਰ ਹੋਏਗਾ? ਸ਼ਾਬਾਸ਼, ਚਲੋ ਜੀ। ਹਮ ਵੈਰੀ ਗੁੱਡ ਕੁਲਵੀਰ ਜੀ। ਓਕੇ, ਇਹ ਆ ਜਾਏਗਾ ਸੀ, ਹੈ ਨਾ? ਯਾਨੀ ਕਿ ਇਹ ਨ੍ਰਿਤ ਕਲਾ ਹੈ। Very good. ਅੱਗੇ ਤੇਰ੍ਹਵਾਂ ਪ੍ਰਸ਼ਨ, ਹੇਠਾਂ ਵਿੱਚੋਂ ਕਿਸ ਵੰਨਗੀ ਵਿੱਚ ਝੂਮਰ ਨੂੰ ਸ਼ਾਮਿਲ ਕਰ ਸਕਦੇ ਹੋ? ਨ੍ਰਿਤ ਗੀਤ, ਧਾਰਮਿਕ ਗੀਤ, ਸੰਸਕਾਰ ਗੀਤ, ਰੋਮਾਂਟਿਕ ਗੀਤ। ਹੁਣ ਇੱਥੇ ਆਪਾਂ ਝੂਮਰ ਦੀ ਗੱਲ ਕਰ ਰਹੇ ਹਾਂ, ਠੀਕ ਹੈ? ਤਾਂ ਮੇਰੇ ਹਿਸਾਬ ਦੇ ਨਾਲ ਤੁਹਾਨੂੰ ਨਾਮ ਦੇ ਨਾਲ ਹੀ ਪਤਾ ਚੱਲ ਜਾਣਾ ਆ ਕਿ ਇਸ ਦਾ ਉੱਤਰ ਕੀ ਹੋਊਗਾ। ਚਮਕੌਰ ਜੀ, ਜਦੋਂ ਵੀ ਮੰਨ ਲਓ ਤੁਹਾਨੂੰ ਦੋ ਐਦਾਂ ਦੇ ਆਪਸ਼ਨਸ ਆਉਂਦੇ ਆ ਜਿੰਦੇ ਵਿੱਚ ਤੁਹਾਨੂੰ ਲੱਗਦਾ ਹੈ ਕਿ ਇਹ ਵੀ ਹੈ, ਇਹ ਵੀ ਹੈ, ਉਦੋਂ ਕਿਹੜੀ ਅਪਰੋਚ ਅਪਣਾਣੀ ਹੈ? ਹਮੇਸ਼ਾ ਜਿਹੜਾ ਮੋਸਟ ਅਪਰੋਪਰੀਏਟ ਆਨਸਰ ਹੋਏਗਾ, ਤੁਸੀਂ ਉਹਦੇ ਵੱਲ ਜਾਓਗੇ, ਠੀਕ ਹੈ? ਯਾਨੀ ਕਿ ਜਿਹੜਾ ਗੌਣ ਹੋਊਗਾ ਉਹਨੂੰ ਛੱਡ ਦੇਣਾ ਤੇ ਮੁੱਖ ਨੂੰ ਲੈ ਲੈਣਾ। ਸਮਝ ਗਏ? ਚਲੋ, ਤੇਰ੍ਹਵੇਂ ਦੇ ਲਈ ਇਹ ਉੱਤਰ ਆ ਗਿਆ, ਯਾਨੀ ਕਿ ਨ੍ਰਿਤ ਗੀਤ ਬਿਲਕੁਲ ਸਹੀ ਹੈ। ਅੱਗੇ ਚੱਲਦੇ ਹਾਂ, ਚੌਦਵਾਂ ਪ੍ਰਸ਼ਨ, ਕੋਠੇ ਤੇ ਕਬੂਤਰ ਬੈਠਾ ਕਰਦਾ ਘੂੰ ਘੂੰ, ਨਾਲੇ ਤੇਰੀ ਰੋਟੀ ਬੱਧੀ ਨਾਲੇ ਬੱਧਾ ਤੂੰ। ਸੁਹਾਗ ਹੈ, ਲੋਰੀ ਹੈ, ਪੱਤਲ ਕਾਵ ਹੈ ਜਾਂ ਘੋੜੀ ਹੈ? ਦੱਸੋ ਜੀ ਕੀ ਹੈਗਾ?
ਕੋਠੇ ਤੇ ਕਬੂਤਰ ਬੈਠਾ ਕਰਦਾ ਘੂੰ ਘੂੰ, ਨਾਲੇ ਤੇਰੀ ਰੋਟੀ ਬੱਧੀ ਨਾਲੇ ਬੱਧਾ ਤੂੰ। ਦੇਖੋ, ਮੇਰੀ ਇਹ ਕੋਸ਼ਿਸ਼ ਰਹਿੰਦੀ ਹੈ ਕਿ ਤੁਹਾਨੂੰ ਕੁਝ ਵੀ ਕਰਵਾਵਾਂ ਤਾਂ ਉਦੋਂ ਪੇਪਰ ਨੂੰ ਕਿਵੇਂ ਸੋਲਵ ਕਰਨਾ ਹੈ, ਉਹ ਮੈਂ ਨਾਲ ਨਾਲ ਜ਼ਰੂਰ ਦੱਸਦੀ ਰਵਾਂ, ਰਾਈਟ? ਚੌਦਵੇਂ ਦੇ ਲਈ ਤੁਹਾਡਾ ਉੱਤਰ ਸੀ ਆ ਗਿਆ, ਬਿਲਕੁਲ ਠੀਕ ਹੈ, ਇਹ ਹੋ ਜਾਏਗਾ ਜੀ ਪੱਤਲ ਕਾਵ। ਓਕੇ, ਅੱਗੇ ਪੰਦਰਵਾਂ ਪ੍ਰਸ਼ਨ, ਨਕਲਾਂ ਲੋਕ ਕਲਾ ਦਾ ਕਿਹੜਾ ਰੂਪ ਹੁੰਦੀ ਹੈ? ਲੋਕ ਸੰਗੀਤ, ਲੋਕ ਨ੍ਰਿਤ, ਲੋਕ ਚਿੱਤਰਕਾਰੀ ਜਾਂ ਫਿਰ ਲੋਕ ਨਾਟ। ਹਾਂਜੀ, ਨਕਲਾਂ ਨੂੰ ਕਿਹੜੀ ਸ਼੍ਰੇਣੀ ਦੇ ਵਿੱਚ ਰੱਖੋਗੇ? ਸ਼ਾਬਾਸ਼। ਚਲੋ ਜੀ, ਪ੍ਰਸ਼ਨ ਨੰਬਰ ਪੰਦਰਵੇਂ ਦੇ ਲਈ ਉੱਤਰ ਕਰੋ, ਕੀ ਹੋਏਗਾ? ਯੈਸ, ਐਂਡ ਕੁਐਸਚਨ the number ਪਾ ਦਿਆ ਕਰੋ ਬੱਚਾ, ਇਦਾਂ ਨਾ ਫਿਰ ਕਨਫਿਊਜ਼ਨ ਹੁੰਦੀ ਆ। ਡੀ ਉੱਤਰ ਲਗਾ ਰਹੇ ਹੋ ਜੀ, ਲੋਕ ਨਾਟ, ਬਿਲਕੁਲ ਠੀਕ ਹੈ। ਪੰਦਰਵੇਂ ਦੇ ਲਈ ਜਿਨ੍ਹਾਂ ਨੇ ਵੀ ਡੀ ਆਨਸਰ ਕੀਤਾ, ਐਬਸੋਲੂਟਲੀ ਰਾਈਟ। ਅੱਗੇ ਸੋਲ੍ਹਵਾਂ ਪ੍ਰਸ਼ਨ, ਘੋੜੀਆਂ ਕਿਸ ਸਮੇਂ ਗਾਈਆਂ ਜਾਂਦੀਆਂ ਹਨ? ਲੜਕਾ ਪੈਦਾ ਹੋਣ ਸਮੇਂ, ਲੜਕੇ ਦੇ ਜੰਝ ਚੜਨ ਸਮੇਂ, ਸੰਸਕਾਰ ਸਮੇਂ ਜਾਂ ਫਿਰ ਸਾਰੇ ਹੀ ਠੀਕ ਨੇ? ਹਾਂਜੀ, ਘੋੜੀਆਂ ਕਿਸ ਸਮੇਂ ਗਾਈਆਂ ਜਾਂਦੀਆਂ ਹਨ? ਕੁਐਸਚਨ ਨੰਬਰ ਸੋਲਾਂ ਦੇ ਲਈ ਆਨਸਰ ਕਰੋ ਐਂਡ ਸੈਸ਼ਨ ਨੂੰ ਪਲੀਜ਼ ਸ਼ੇਅਰ ਕਰ ਦਿਓ ਜੀ। ਸੋਲ੍ਹਵੇਂ ਦੇ ਲਈ ਬੀ ਉੱਤਰ ਆ ਗਿਆ, ਯਾਨੀ ਲੜਕਾ ਜਦੋਂ ਜੰਝ ਚੜ੍ਹਦਾ ਹੈ, ਹੈ ਨਾ ਜੀ? ਬਿਲਕੁਲ ਸਹੀ ਹੈ। ਅੱਗੇ ਆ ਜਾਓ, ਸਤਾਰਵਾਂ ਪ੍ਰਸ਼ਨ, ਰਾਣੀ ਕੋਕਿਲਾ ਦੀ ਕਥਾ ਨੂੰ ਕਿਹੜੇ ਵਰਗ ਦੇ ਵਿੱਚ ਤੁਸੀਂ ਸ਼ਾਮਲ ਕਰੋਗੇ? ਪਰੀ ਕਥਾ, ਦੰਤ ਕਥਾ, ਬੁਝਾਵਲ ਕਥਾ, ਨੀਤੀ ਕਥਾ। ਪ੍ਰਸ਼ਨ ਨੰਬਰ ਸਤਾਰਾਂ ਦੇ ਲਈ ਰਾਣੀ ਕੋਕਿਲਾ ਦੀ ਕਥਾ ਬਾਰੇ ਉੱਤਰ ਕਰਨਾ ਹੈ। ਹਾਂਜੀ ਜੀ, ਚਲੋ ਚਲੋ, ਸ਼ਾਬਾਸ਼। ਹਾਂਜੀ ਅਮਨ ਜੀ, ਬਿਲਕੁਲ ਸਹੀ ਕਿਹਾ। ਸਤਾਰਵੇਂ ਦੇ ਲਈ ਬੀ ਉੱਤਰ ਆ ਰਿਹਾ। ਹਾਂਜੀ, ਇਸ ਨੂੰ ਸ਼ਾਮਲ ਕੀਤਾ ਜਾਏਗਾ ਦੰਤ ਕਥਾ ਦੇ ਵਿੱਚ, ਠੀਕ ਹੈ ਜੀ, ਓਕੇ। ਅੱਗੇ ਅਠਾਰਵਾਂ ਪ੍ਰਸ਼ਨ, ਘੜਾ ਭੰਨਣਾ ਇਹਨੂੰ ਮਤਲਬ ਕਦੋਂ ਪ੍ਰਯੋਗ ਕੀਤਾ ਜਾਂਦਾ ਹੈ, ਇਹਦਾ ਮਤਲਬ ਕੀ ਹੁੰਦਾ ਹੈ? ਨਾਤਾ ਜੋੜਨਾ, ਵਾਰੀ-ਵਾਰੀ ਜਾਣਾ, ਸੰਕਲਪ ਲੈਣਾ ਜਾਂ ਫਿਰ ਨਾਤਾ ਤੋੜਨਾ। ਘੜਾ ਭੰਨਣਾ, ਇਸ ਦਾ ਮਤਲਬ ਕੀ ਹੁੰਦਾ ਹੈ? ਹਾਂਜੀ, ਏਟੀਨਥ ਕੁਐਸਚਨ ਦੇ ਲਈ ਕੀ ਆਨਸਰ ਲਗਾ ਰਹੇ ਹੋ?
ਯੈਸ, ਅਠਾਰਾਂ ਦੇ ਲਈ ਤੁਹਾਡਾ ਆਨਸਰ ਡੀ ਆ ਰਿਹਾ ਹੈ। ਓਕੇ, ਚਲੋ ਦੇਖਦੇ ਹਾਂ ਫਿਰ ਉੱਤਰ ਕੀ ਹੈ। ਬਿਲਕੁਲ, ਇਸ ਦਾ ਉੱਤਰ ਹੋ ਜਾਏਗਾ ਨਾਤਾ ਤੋੜਨਾ। Very good. ਅੱਗੇ ਉੱਨੀਵਾਂ ਪ੍ਰਸ਼ਨ, ਇਹਨਾਂ ਦੇ ਵਿੱਚੋਂ ਤੁਸੀਂ ਸਹੀ ਜੁੱਟ ਚੁਣਨਾ ਹੈ, ਠੀਕ ਹੈ। ਟੱਪੇ ਅਤੇ ਬੋਲੀਆਂ ਸੋਗ ਸੰਗੀਤ, ਲੋਰੀਆਂ ਅਤੇ ਢੋਲੇ ਨ੍ਰਿਤ ਸੰਗੀਤ, ਘੋੜੀ ਅਤੇ ਸਿੱਠਣੀ ਵਿਆਹ ਦੇ ਗੀਤ, ਸੱਦ ਤੇ ਮਾਹੀਆ ਜਾਤੀ ਗੀਤ। ਇਹਨਾਂ ਦੇ ਵਿੱਚੋਂ ਸਹੀ ਕਥਨ ਚੁਣ ਕੇ ਦੱਸੋ ਜੀ, ਸਹੀ ਜੁੱਟ ਕਿਹੜਾ ਹੈ? ਹਾਂਜੀ ਜੀ, ਉੱਨੀਵੇਂ ਦੇ ਲਈ ਤੁਸੀਂ ਆਨਸਰ ਸੀ ਲਗਾ ਰਹੇ ਹੋ। ਬਿਲਕੁਲ, ਇਹ ਹੋ ਜਾਏਗਾ ਘੋੜੀ ਤੇ ਸਿੱਠਣੀ ਵਿਆਹ ਦੇ ਗੀਤ ਨੇ। Okay, very good. ਅੱਗੇ ਵੀਹਵਾਂ ਪ੍ਰਸ਼ਨ, ਪੱਲੇ ਨੀ ਧੇਲਾ ਕਰਦੀ ਮੇਲਾ ਮੇਲਾ ਕੀ ਹੈ ਜੀ? ਅਖਾਣ, ਦੋਹਾ, ਟੱਪਾ ਜਾਂ ਫਿਰ ਮੁਹਾਵਰਾ? ਹਾਂਜੀ ਜੀ। ਨੋ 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 ਨੋ। ਚਲੋ, ਵੀਹਵੇਂ ਦੇ ਲਈ ਤੁਹਾਡਾ ਆਨਸਰ ਆ ਰਿਹਾ ਹੈ ਏ, ਯਾਨੀ ਕਿ ਇਹਨੂੰ ਤੁਸੀਂ ਕਹਿ ਰਹੇ ਹੋ ਅਖਾਣ, ਹੈ ਨਾ? ਬਿਲਕੁਲ ਠੀਕ ਉੱਤਰ ਹੈ ਜੀ। ਜਿਹੜੇ ਵੀ ਵਿਦਿਆਰਥੀਆਂ ਨੇ ਅਖਾਣ ਆਨਸਰ ਕੀਤਾ, ਐਬਸੋਲੂਟਲੀ ਰਾਈਟ। ਹੁਣ ਤੁਸੀਂ ਐਂ ਕਰੋ, ਮੈਨੂੰ ਫਟਾਫਟ ਇਹ ਦੱਸਣਾ ਸਟਾਰਟ ਕਰੋ ਕਿ ਤੁਹਾਡੇ ਅੱਜ ਕਿੰਨੇ ਕਿੰਨੇ ਮਾਰਕਸ ਆਏ ਨੇ। ਹਾਂਜੀ, ਕਿੰਨੇ ਕਿੰਨੇ ਮਾਰਕਸ ਆਏ? ਚਲੋ ਚਲੋ ਦੱਸੋ ਬਈ। ਹੂੰ ਆ ਯੈਸ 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 ਅਮਨ ਜੀ, ਬਿਲਕੁਲ। ਓਕੇ, ਅੱਜ ਤਾਂ ਦੇਖੋ ਬਈ, ਅੱਜ ਦਾ ਈਜ਼ੀ ਸੀਗਾ। According to me twenty out of twenty ਆਣੇ ਚਾਹੀਦੇ ਨੇ। Yes, okay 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 okay, nineteen, eighteen, twenty Manjeet Kumar ji ਦੇ, ਆਲ ਰਾਈਟ। ਗੁਰਦਾਸ ਜੀ ਦੇ ਵੀ twenty, very very good, bravo. Kamla ji ਵੀ। ਹਰਸਿਮਰਤ ਜੀ, ਭੁੱਲਣਾ ਨਹੀਂ ਹੈਗਾ, ਡੇਲੀ ਕਾਊਂਟ ਕਰਨਾ ਹੈ, ਖੁਦ ਦੀ ਪਰਫਾਰਮੈਂਸ ਨੂੰ ਜ਼ਰੂਰ ਦੇਖਣਾ ਹੈ। ਐਂਡ ਹਰਪ੍ਰੀਤ ਜੀ, ਤੁਸੀਂ ਲੇਟ ਪਹੁੰਚੇ। ਦੇਖੋ ਬੱਚਾ, ਡੇਲੀ ਸਾਡੀ ਨੌ ਵਜੇ ਕਲਾਸ ਹੁੰਦੀ ਹੈ। ਤੁਹਾਡਾ ਤੁਹਾਨੂੰ ਪਤਾ ਹੈ E T T ਦਾ ਪੇਪਰ ਆਉਣ ਵਾਲਾ ਹੈ, ਤੁਹਾਡਾ D triple S B ਦਾ ਪੇਪਰ ਆਉਣ ਵਾਲਾ ਹੈ ਤੇ ਤੁਹਾਡਾ T G T ਦਾ ਪੇਪਰ ਆਉਣ ਵਾਲਾ ਹੈ, ਹੈਨਾ? ਅਗਰ ਤਾਂ ਬੈਚ ਲੈਣਾ ਹੈ ਤਾਂ ਆ ਤੁਹਾਨੂੰ ਨੰਬਰ ਦਿੱਤਾ ਹੋਇਆ, ਤੁਸੀਂ ਇਹਦੇ ਤੇ ਸੰਪਰਕ ਕਰ ਲਓ। ਔਰ ਅਗਰ ਰਿਵੀਜ਼ਨ ਕਰਨੀ ਹੈ ਤਾਂ YouTube ਦੇ ਉੱਪਰ ਜਿਹੜੇ ਆਪਾਂ ਮੌਕ ਟੈਸਟ ਸੀਰੀਜ਼ ਸਟਾਰਟ ਕੀਤੀ ਹੈ, ਇਹਨੂੰ ਜ਼ਰੂਰ ਦੇਖ ਲਿਆ ਕਰੋ। ਇਹਦੇ ਵਿੱਚ ਪਹਿਲਾਂ ਅਸੀਂ ਪੰਜਾਬੀ ਸੱਭਿਆਚਾਰ ਨੂੰ ਲੈ ਕੇ ਛੇ ਸੌ ਤੋਂ ਲੈ ਕੇ ਸਾਢੇ ਛੇ ਸੌ ਤੱਕ ਦੇ ਕੁਐਸਚਨ ਜਿਹੜੇ ਆ ਉਹ ਕਰਾਂਗੇ। ਤੇ ਜਿਨ੍ਹਾਂ ਦਾ ਹਾਲ ਫਿਲਹਾਲ ਦੇ ਵਿੱਚ ਪੇਪਰ ਹੈ, ਮੇਰੀਆਂ ਤਿੰਨ ਮੈਰਾਥਨ ਹੈ। ਇੱਕ ਦਸ ਘੰਟੇ ਵਾਲੀ ਜਿਹੜੀ ਤੁਹਾਡੇ ਸਾਰੇ ਸਾਹਿਤ ਨੂੰ ਕਵਰ ਕਰੂਗੀ ਰਿਵੀਜ਼ਨ ਦੇ ਵਿੱਚ, ਐਕਸਪਲੇਨੇਸ਼ਨ ਨਹੀਂ ਹੈ, ਸਿਰਫ ਰਿਵੀਜ਼ਨ ਹੈ, ਠੀਕ ਹੈ।
ਔਰ ਇੱਕ ਹੈਗੀ ਹੈ ਸਾਢੇ ਚਾਰ ਘੰਟੇ ਵਾਲੀ, ਜਿਹੜੀ ਪੰਜਾਬ ਦੇ ਰਸਮ ਰਿਵਾਜ ਤੇ ਸੱਭਿਆਚਾਰ ਨੂੰ ਕਵਰ ਕਰੇਗੀ, ਤੇ ਤੀਸਰੀ ਹੈਗੀ ਹੈ ਢਾਈ ਘੰਟੇ ਵਾਲੀ, ਜਿਸ ਦੇ ਵਿੱਚ ਪੰਜਾਬੀ ਦੀ ਵਿਆਕਰਨ ਨੂੰ ਕੰਪਲੀਟ ਕੀਤਾ ਗਿਆ ਹੈ। ਓਕੇ, ਤੇ ਇੱਕ ਹੈਗੀ ਹੈ ਸਾਹਿਤ ਅਕਾਦਮੀ ਵਾਲੀ, ਇਹ ਮੇਰੇ ਖਿਆਲ 'ਚ ਡੇਢ ਕੁ ਘੰਟੇ ਦੀ ਵੀਡੀਓ ਹੈ। ਪਲੀਜ਼ ਇਹ ਹਰ ਹਾਲਤ ਦੇ ਵਿੱਚ ਚਾਰੋਂ ਦੀਆਂ ਚਾਰੋਂ ਵੀਡੀਓਜ਼ ਦੇਖ ਲਓ, ਉਹਦੇ ਨਾਲ ਤੁਹਾਡੀ ਪ੍ਰੈਕਟਿਸ ਹੋ ਜੂਗੀ, ਤੁਹਾਡੀ ਰਿਵੀਜ਼ਨ ਹੋ ਜੂਗੀ। ਹਾਂਜੀ ਮਨਦੀਪ ਜੀ, ਪਲੀਜ਼ ਇੱਕ ਕੰਮ ਕਰਨਾ, ਸ਼ਾਇਦ ਤੁਸੀਂ ਹੀ ਮੈਨੂੰ ਪਹਿਲਾਂ ਕਿਹਾ ਸੀਗਾ, ਜਦੋਂ ਵੀ ਆਪਣਾ ਸੈਸ਼ਨ ਓਵਰ ਹੋਊਗਾ ਇਸ ਤੋਂ ਬਾਅਦ ਤੁਸੀਂ ਨੀਚੇ ਇੱਕ ਕਮੈਂਟ ਲਿਖ ਦੇਣਾ, ਕਿਉਂਕਿ ਮੈਂ ਇੱਥੇ ਤੁਹਾਨੂੰ ਸ਼ੇਅਰ ਕਰ ਹੀ ਨਹੀਂ ਸਕਦੀ, ਲਾਈਵ ਕਲਾਸ ਦੇ ਵਿੱਚ ਲਿੰਕ ਸ਼ੇਅਰ ਨਹੀਂ ਹੋ ਸਕਦਾ, ਠੀਕ ਹੈ? ਤਾਂ ਮੈਂ ਫੋਰ ਸ਼ੋਰ ਤੁਹਾਨੂੰ ਭੇਜ ਦੂੰਗੀ। ਅੱਛਾ, ਹਰਦੀਪ ਜੀ ਨੇ ਕਮੈਂਟ ਸੈਕਸ਼ਨ ਦੇ ਵਿੱਚ ਲਿੰਕ ਭੇਜ ਦਿੱਤਾ ਹੋਇਆ, ਦੇਖ ਲਓ, ਅਗਰ ਫੇਰ ਵੀ ਨਾ ਮਿਲੇ ਤਾਂ ਮੈਨੂੰ ਬੋਲ ਦੇਣਾ। ਆਲਰਾਈਟ, ਹਰਦੀਪ ਜੀ ਭੇਜਤਾ? ਅੱਛਾ, ਤੁਸੀਂ ਮੈਨੂੰ ਉਹ ਵਾਲਾ ਲਿੰਕ ਭੇਜਿਆ, ਠੀਕ ਹੈ ਜੀ, ਮੈਂ ਦੇਖ ਲਾਂਗੀ, don't worry, for sure ਦੇਖ ਕੇ ਮੈਂ ਤੁਹਾਡਾ ਡਾਊਟ ਕਲੀਅਰ ਕਰਦੀ ਹਾਂ, ਠੀਕ ਹੈ? Okay then, bye everyone, take care, good night, bye bye. Oh wow, Jassi ji, that's good. Actually, really, that's good.